ਮੈਨੂੰ ਦੂਜੇ ਰਾਜਾਂ ਦੇ ਮੁੱਖ ਮੰਤਰੀ ਪੁੱਛਣ ਲੱਗ ਗਏ, ਮੰਤਰੀ ਪੁੱਛਣ ਲੱਗ ਗਏ, "ये कैसे कर दिया सर आपने? ये नई पुलिस कैसे बना ली आपने सिर्फ सड़कों के लिए?" ਮੈਂ ਕਿਹਾ, "ਹਾਂ ਜੀ, ਉਹਦਾ ਨਾਮ ਹੈ ਸੜਕ ਸੁਰੱਖਿਆ ਫੋਰਸ।" ਸੜਕ ਤੇ ਕੋਈ ਦੁਰਘਟਨਾ, ਰੱਬ ਨਾ ਕਰੇ, ਕੋਈ ਇਹੋ ਜਿਹੀ ਹੋ ਜੇ, ਐਕਸੀਡੈਂਟ ਦਾ ਤਾਂ ਨਾਂ ਹੀ ਮਾੜਾ ਹੈ, ਉਹ ਮੌਕੇ ਤੇ ਪਹੁੰਚਦੇ ਆ। ਤੇ ਵੀਰੋ, ਇੱਕ ਦਿਨ 'ਚ 17 ਮੌਤਾਂ ਦੀ ਐਵਰੇਜ ਸੀ। 1 ਫਰਵਰੀ ਨੂੰ ਲਾਂਚ ਕੀਤੀ SSF। ਮੇਰੇ ਕੋਲੇ ਇਕੱਲੇ ਫਰਵਰੀ ਤੇ ਮਾਰਚ ਦੀ ਰਿਪੋਰਟ ਆਈ ਹੈ, 2 ਮਹੀਨੇ ਹੋ ਗਏ। ਪਹਿਲਾਂ ਇੱਕ ਦਿਨ 'ਚ 17 ਮੌਤਾਂ ਐਵਰੇਜ ਇੱਕ, ਤੇ ਹੁਣ 2 ਮਹੀਨਿਆਂ 'ਚ 32-33 ਮੌਤਾਂ ਦੀ ਖਬਰ ਹੈ, ਕਿਉਂਕਿ ਉਹ ਪਹੁੰਚ ਕੇ ਉੱਥੇ ਸਭ ਤੋਂ ਪਹਿਲਾਂ ਜਾ ਕੇ ਪੱਟੀਆਂ ਕਰ ਦਿੰਦੇ ਨੇ, ਖੂਨ ਰੋਕ ਦਿੰਦੇ ਨੇ, ਨਾਲ ਦੀ ਨਾਲ ਹਸਪਤਾਲ 'ਚ ਚੱਕ ਕੇ ਲੈ ਜਾਂਦੇ ਨੇ, ਜਾਨ ਬਚ ਜਾਂਦੀ ਹੈ। ਜੇ ਆਪਾਂ 6000 ਤੋਂ ਵੱਧ ਬੰਦਾ ਮਰਦਾ ਜੀ 17 ਦੀ ਐਵਰੇਜ ਨਾਲ ਸਾਲ 'ਚ, ਜੇ ਆਪਾਂ ਐਤਕੀਂ 50% ਵੀ, 3000 ਬੰਦੇ ਦੀ ਵੀ ਜ਼ਿੰਦਗੀ ਬਚਾਤੀ ਬਈ ਜੀ, ਇਦੂੰ ਵੱਡਾ ਪੁੰਨ ਵਾਲਾ ਕੰਮ ਕੋਈ ਨਹੀਂ, ਇਦੂੰ ਵੱਡਾ ਕੋਈ ਪੁੰਨ ਵਾਲਾ ਕੰਮ ਨਹੀਂ ਹੋ ਸਕਦਾ। ਤੁਸੀਂ ਦੇਖਦੇ ਹੋ, ਸਭ ਤੋਂ ਵੱਧ ਨਵੀਆਂ ਗੱਡੀਆਂ, ਲਿਸ਼ਕਦੀਆਂ ਗੱਡੀਆਂ ਕਿਹਦੇ ਕੋਲੇ ਨੇ? ਪੁਲਿਸ ਕੋਲੇ। ਉਹ ਬਈ ਉਹਨਾਂ ਨੇ ਤਾਂ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨੀ ਹੈ, ਉਹਨਾਂ ਨੂੰ ਤਾਂ ਗੱਡੀਆਂ ਵਧੀਆ ਦਿਓ। ਪਹਿਲਾਂ ਸਭ ਤੋਂ ਵੱਧ ਟੁੱਟੀਆਂ ਹੋਈਆਂ, ਧੱਕਾ ਸਟਾਰਟ ਗੱਡੀਆਂ ਕਿਹਦੇ ਕੋਲ ਹੁੰਦੀਆਂ ਸੀ? ਪੁਲਿਸ ਕੋਲੇ। ਮੂਹਰਲਾ ਬੰਪਰ ਕਿਸੇ ਹੋਰ ਮਾਡਲ ਦਾ, ਪਿਛਲਾ ਕਿਸੇ ਹੋਰ ਮਾਡਲ ਦਾ। ਕਈ ਵਾਰ ਤਾਂ ਜਿਹਨੂੰ ਫੜਨਾ ਹੁੰਦਾ ਸੀ, ਉਹਤੋਂ ਧੱਕਾ ਲਵਾਉਂਦੇ ਸੀ ਵੀ ਤੈਨੂੰ ਫੜਨਾ, ਨਾਲ ਸਟਾਰਟ ਕਰਾਈਂ, ਉਹ ਤੋਂ ਬਾਅਦ ਤੇਰੇ ਮਗਰ ਭਜਾਵਾਂਗੇ ਅਸੀਂ। ਆਹ ਹਾਲਤ ਹੁੰਦੀ ਸੀ ਇਹਨਾਂ ਦੀ। ਹੁਣ ਨਵੀਆਂ ਸਕਾਰਪੀਓ, ਹਜੇ ਤੱਕ ਉਹਨਾਂ ਨੇ ਮੁੰਡਿਆਂ ਨੇ ਸੀਟਾਂ ਤੋਂ ਕਾਗਜ਼ ਵੀ ਨਹੀਂ ਲਾਹੇ, ਜਿਵੇਂ ਆਪਣੀਆਂ ਨਵੀਆਂ ਗੱਡੀਆਂ ਤੇ ਹੁੰਦਾ ਵੀ ਨਹੀਂ ਲਾਹੁਣਾ, ਨਵੀਂ ਲੱਗਦੀ ਹੈ, ਕਾਗਜ਼ ਨਾਲ ਨਵੀਂ ਗੱਡੀ ਲੱਗਦੀ ਹੈ। ਸੋ ਵੀਰੋ, ਇਹ ਵੀ ਆਪਣੇ ਪੁੱਤ ਭਤੀਜੇ ਨੇ, ਇਹਨਾਂ ਨੂੰ ਜੇ ਕੰਮ ਕਰਨ ਵਾਸਤੇ ਮਾਹੌਲ ਦਿਓਗੇ ਤਾਂਹੀਓ ਕੰਮ ਕਰਨਗੇ।